ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਸਵਾਗਤ ਹੈ ਵੀਰ ਜੀ ਆਪਣੇ YouTube channel Machhal trolley Ambala ਤੇ। ਵੀਰ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ 16/7 ਨੋਵੋ ਕਲਰ ਤਿਆਰ ਹੋਇਆ ਵੀਰ ਜੀ, ਤੇ ਇਹ ਆਪਣਾ ਹੋਇਆ ਜੀ 14/7 ਰਾਇਲ ਬਲੂ ਤੇ ਵਾਈਟ ਦੇ ਕੰਬੀਨੇਸ਼ਨ ਵਿੱਚ ਬਹੁਤ ਹੀ ਫੁੱਲ ਮੋਡੀਫਾਈ ਤੇ ਫੁੱਲ ਹੈਵੀ ਟਰਾਲੇ ਤਿਆਰ ਹੋਏ ਨੇ ਵੀਰ ਜੀ। ਦੋਨਾਂ ਬਾਰੇ ਤੁਹਾਨੂੰ ਫੁੱਲ ਇਨਫੋਰਮੇਸ਼ਨ ਦੇਵਾਂਗੇ, ਇਸ ਕਰਕੇ ਵੀਡੀਓ ਨੂੰ ਐਂਡ ਤੱਕ ਦੇਖਿਓ। ਬਾਕੀ ਇਹ ਆਪਣਾ ਚੈਨਲ ਹੈ ਵੀਰ ਜੀ Machhal trolley Ambala, number screen ਤੇ ਸ਼ੋ ਹੋ ਰਿਹਾ ਤੁਹਾਨੂੰ ਆਪਣਾ। ਇੰਸਟਾਗ੍ਰਾਮ, YouTube, Facebook ਕਿਤੇ ਵੀ ਤੁਸੀਂ ਸਰਚ ਕਰ ਸਕਦੇ ਹੋ। ਹੁਣ ਇਹਨਾਂ ਬਾਰੇ ਇਨਫੋਰਮੇਸ਼ਨ ਦੇਵਾਂਗੇ ਤੁਹਾਨੂੰ। ਨਵੇਂ ਤੋਂ ਨਵੀਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜਲਦੀ ਸਬਸਕ੍ਰਾਈਬ ਕਰੋ ਜੀ। ਇਹਦਾ ਸਾਈਜ਼ ਹੈ ਜੀ 14 ਫੁੱਟ ਲੰਬਾਈ, 7 ਫੁੱਟ ਚੌੜਾਈ, 14 ਬਾਈ 7। ਮੱਛੀ ਹੁੱਕ ਦੇ ਵਿੱਚ ਬਹੁਤ ਹੀ ਸੋਹਣਾ ਟਰਾਲਾ ਤਿਆਰ ਹੋਇਆ ਜੀ। ਸਾਈਡ ਦੇ ਵਿੱਚ ਮੰਜਾ ਲੱਗਿਆ ਹੋਇਆ। ਅੱਗੇ ਕੁੰਡਾ ਪੈ ਰਿਹਾ ਜੀ 3.5 ਇੰਚੀ ਮੱਛੀ ਹੁੱਕ ਦੇ ਵਿੱਚ। ਮੱਛੀ ਆਪਾਂ ਨੇ ਫੁੱਲ ਲੰਬੀ ਹੁੰਦੀ ਹੈ ਜੀ ਆਪਣੇ ਟਰਾਲੇ ਦੀ। ਬਾਕੀ ਵੈਲਡਿੰਗ ਦੀ ਫਿਨਿਸ਼ਿੰਗ ਤੁਹਾਨੂੰ ਆਪਣੇ ਟਰਾਲੇ ਵਿੱਚ ਪਤਾ ਹੈ ਵੀਰ ਜੀ, ਫੁੱਲ ਹੁੰਦੀ ਹੈ, ਸਿਰੇ ਤੋਂ ਸਿਰੇ ਤੱਕ ਲੀਡ ਹੁੰਦੀ ਹੈ। 10 ਇੰਚੀ ਚਾਸੀ ਪੈ ਰਹੀ ਹੈ ਜੀ ਇਹਨੂੰ ਮੱਛੀ ਹੁੱਕ ਦੇ ਵਿੱਚ। ਨੀਚੇ ਕੱਟ ਸਟੈਂਡ ਤੁਸੀਂ ਚੈੱਕ ਕਰ ਸਕਦੇ ਹੋ ਵੀਰ ਜੀ, ਬਹੁਤ ਹੀ ਹੈਵੀ ਲੱਗਿਆ ਹੋਇਆ। Double Jack ਹੈ ਜੀ ਇਹ, 20 20 ਟਨ ਦੇ 5 ਸਾਲ ਦੀ ਗਾਰੰਟੀ ਦੇ ਵਿੱਚ Double Jack ਲੱਗੇ ਹੋਏ ਨੇ ਹਾਈ ਪਾਵਰ ਦੇ। ਬਾਕੀ ਅੱਗੇ ਤੋਂ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਜੀ ਟਰਾਲੇ ਦੀ, ਸੁਪਰ ਮਾਡਲ 2025। ਰੱਸਾ ਕਸਣ ਲਈ ਡਬਲ ਡਬਲ ਰੀਲਾਂ ਦਿੱਤੀਆਂ ਹੋਈਆਂ ਨੇ ਜੀ ਫੈਂਸੀ ਦੋਨੋਂ ਸਾਈਡ ਚੈੱਕ ਕਰੋ। ਸਾਈਡ ਦੇ ਵਿੱਚ ਟੋਚਨ ਹੁੱਕਾਂ। ਅੱਗੇ ਫਰੰਟ ਤੇ ਬਿੱਡੀ ਚੈੱਕ ਕਰ ਸਕਦੇ ਹੋ ਤੁਸੀਂ, ਲੇਜ਼ਰ ਕਟਿੰਗ ਵਿੱਚ ਲੱਗੀ ਹੋਈ ਹੈ। ਆਪਣੀ ਪੌੜੀ ਦਾ ਡਿਜ਼ਾਈਨ ਚੈੱਕ ਕਰੋ ਜੀ, ਆਪਾਂ ਕੱਟ ਲਾ ਕੇ ਲਾਉਂਦੇ ਆ ਪੌੜੀ ਅੱਗੇ ਸਿੰਪਲ, ਇੱਥੇ ਐਂਗਲ ਰੱਖ ਕੇ ਨਹੀਂ ਲਗਾਉਂਦੇ। ਡੀਲਕਸ ਮਾਡਲ, 2.25 ਫੁੱਟ ਬਾਡੀ ਹੈ ਇਹਦੀ ਤੇ 3 ਫੁੱਟ ਦਾ ਲੇਜ਼ਰ ਕਟਿੰਗ ਪ੍ਰੋਫਾਈਲ ਬਿੱਡ ਹੈ ਵੀਰ ਜੀ, 1.5 ਇੰਚੀ ਪੈਮ ਦੇ ਵਿੱਚ ਵਾਈਟ ਪੇਂਟ ਹੋ ਰਿਹਾ ਬਿੱਡ ਨੂੰ। MTA Machhal trolley Ambala, tractor ਲੱਗੇ ਹੋਏ ਨੇ। ਓਵਰਆਲ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਜੀ ਟਰਾਲੇ ਦੀ। ਡਾਲਾ ਦਫਾੜ, ਗਰਾਰੀ ਲੋਕ, ਕਲੱਚ ਲੋਕ ਦੇ ਨਾਲ ਦੋ ਸੂਤ ਦੀ ਐਂਗਲ ਲੱਗੀ ਹੋਈ ਹੈ ਜੀ ਇਹਨੂੰ। ਆਹ ਫਿਨਿਸ਼ਿੰਗ ਚੈੱਕ ਕਰੋ ਵੀਰ ਜੀ ਟਰਾਲੇ ਵਿੱਚ। ਕੱਲੇ ਆਪਾਂ ਵੀਡੀਓ ਵਿੱਚ ਬੋਲਦੇ ਬੋਲਦੇ ਨਹੀਂ, ਆਪਣੇ ਟਰਾਲਿਆਂ ਵਿੱਚ ਆਹ ਚੈੱਕ ਕਰੋ, ਫੁੱਲ ਫਿਨਿਸ਼ਿੰਗ ਹੁੰਦੀ ਹੈ ਜੀ। ਆਪਾਂ ਵੀਡੀਓ ਵਿੱਚ ਫੁੱਲ ਇਨਫੋਰਮੇਸ਼ਨ ਦਿੰਦੇ ਹਾਂ ਕਿਉਂਕਿ ਕਈ ਵੀਰ ਬਹੁਤ ਦੂਰ ਤੋਂ ਬੋਲਦੇ ਨੇ, ਇਸ ਕਰਕੇ ਉਹਨਾਂ ਨੂੰ ਦਿੱਕਤ ਨਾ ਪਏ, ਆਨਲਾਈਨ ਬੁੱਕ ਕਰਾ ਸਕੇ ਹੋ। ਆਪਣਾ ਟੂਲ ਬਾਕਸ ਦਿੱਤਾ ਹੋਇਆ ਜੀ ਲੋਕ ਵਾਲਾ, ਲੋਕ ਲੱਗੇ ਹੋਏ ਨੇ ਇੱਥੇ, ਜਿੰਦਾ ਲੱਗ ਸਕਦਾ ਜੀ। ਵੈਪਨ ਬਾਕਸ ਆਹ ਤਾਕੀ ਦਿੱਤੀ ਹੋਈ ਹੈ ਜੀ, ਫੈਂਸੀ ਸਟਿੱਕਰ ਲੱਗੇ ਹੋਇਆ ਜੀ, ਫਲੈਕਸ ਸਟਿੱਕਰ ਸੀ ਇੱਕ ਰੀਝ ਪੁਰਾਣੀ ਮਿੱਤਰਾ ਦੀ ਰੇਡੀਅਮ ਲੱਗੀ ਹੋਈ ਹੈ ਜੀ ਸਾਰਾ। ਆ ਤਿਤਲੀ ਦਾ ਫੰਗ ਛੱਪੇ ਹੋਏ ਜੀ, ਡਬਲ ਲੰਚ ਪਿਨਾਂ ਦਿੱਤੀ ਹੋਈਆਂ ਨੇ ਤਾਕੀ ਤੇ। Proud to be a farmer, farmers matter. Paint the finishing ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਆ ਮੰਜਾ ਲੱਗੇ ਹੋਇਆ, ਅਗਰ ਤੁਸੀਂ ਮੰਜਾ ਖੋਲ ਕੇ ਰੱਖਣਾ ਹੈ, ਆ ਨਟ ਦਿੱਤੇ ਹੋਏ ਨੇ, ਮੰਜਾ ਵੀ ਖੋਲ ਸਕਦੇ ਹੋ। ਬਿੱਡ ਤੇ ਟਰੈਕਟਰਾਂ ਦਾ ਟੋਚਨ ਪੈ ਰਿਹਾ ਜੀ ਫਰੰਟ ਤੇ। ਇੱਥੇ ਬਲਦ ਲੱਗੇ ਹੋਏ ਨੇ ਜੀ। ਇੱਥੇ 2147 ਲੱਗੀ ਹੋਈ ਹੈ ਆਪਣੀ। 50 5 ਦੀ ਐਂਗਲ ਲੱਗੀ ਹੋਈ ਹੈ। ਬਾਕੀ ਸਾਈਡ ਤੇ ਸਪੋਰਟਰ ਲੱਗੀਆਂ ਹੋਈਆਂ ਜੀ ਚਾਰ ਚਾਰ ਚੈਨਲਾਂ ਦੀਆਂ। ਵੀਲ ਕਵਰ ਪਏ ਹੋਏ ਨੇ ਜੀ ਸਟੀਲ ਵਾਲੇ ਤੇ ਕੋਲੀ ਵੀ ਚੈੱਕ ਕਰ ਸਕਦੇ ਹੋ, ਸਟਾਰ ਵਾਲੀ ਲੱਗੀ ਹੋਈ ਹੈ ਜੀ। 35 ਪੈਸੇ ਟਾਇਰ ਹੁੰਦੇ ਨੇ ਜੀ ਆਪਣੇ। ਟਾਇਰਾਂ ਪਿੱਛੇ ਆਪਾਂ ਮੈਟ ਯੂਜ਼ ਕਰਦੇ ਨੇ ਜੀ ਗਰਦ ਖੋਰੇ। 127 mm ਗੋਲ ਐਕਸਲ ਹੈ ਜੀ ਇਹਨੂੰ ਰੇਲ ਵਾਲਾ। 10 ਨਟੀ ਹੱਬ ਹੈ 20 ਬਾਈ ਤੇ ਬੈਰਿੰਗਾਂ ਦੇ ਵਿੱਚ। 14 15 ਹੀ ਐਂਗਲ ਲੱਗੀਆਂ ਹੋਈਆਂ ਨੇ ਇਹਨੂੰ, 14 15 ਹੀ ਬੱਤੇ ਲੱਗੇ ਹੋਏ ਨੇ। 14 ਬਾਈ 7 ਇਹਦਾ ਸਾਈਜ਼ ਹੈ। ਫਰਸ਼ ਚੈੱਕ ਕਰਾਉਂਦੇ ਆ ਇਹਨੂੰ, ਪਹਿਲਾਂ ਲੁੱਕ ਚੈੱਕ ਕਰੋ ਜੀ ਡਾਲੇ ਦੀ। ਮਿਹਰ ਕਰੀ ਦਾਤਿਆ। ਸਾਰੀ ਰੇਡੀਅਮ ਲੱਗੀ ਹੋਈ ਹੈ ਜੀ। ਜਦੋਂ ਰਾਤ ਨੂੰ ਇਹਨਾਂ ਤੇ ਲਾਈਟ ਪਊਗੀ, ਰਿਫਲੈਕਟ ਹੋਣਗੀਆਂ। ਪਿੱਛੇ ਬੰਪਰ ਲੱਗੇ ਹੋਏ ਜੀ। ਰੱਬ ਹੀ ਕਰਾਵੇ ਤਾਂ ਸਲਾਮਾ ਹੁੰਦੀ ਆ। ਸਾਈਡ ਤੇ ਹੋਰਸ ਘੋੜੇ ਲੱਗੇ ਹੋਏ ਨੇ। ਡਾਲਾ ਦੋ ਫਾੜ ਹੈ ਜੀ ਇਹਦਾ। ਗਰਾਰੀ ਲੋਕ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕਵਰ ਕੀਤਾ ਹੋਇਆ ਜੀ। ਜਹਾਜ਼ ਦਾ ਫਰਸ਼ ਪੈ ਰਿਹਾ ਜੀ ਇਹਨੂੰ 5 mm ਦਾ। ਸਫਾਈ ਚੈੱਕ ਕਰੋ ਜੀ ਫਰਸ਼ ਦੇ ਵਿੱਚ, ਚਿੱਟਾ ਦੁੱਧ ਵਰਗਾ ਫਰਸ਼ ਹੈ ਜੀ। 10 ਗੇਅਰ ਦੀ ਸਾਈਡ ਲੱਗੀ ਹੋਈ ਹੈ ਜੀ ਟਾਟਾ ਬੋਕਾਰੋ ਦੀ। ਬਾਕੀ ਸਟੀਲ ਵਾਲੀ ਜਾਲੀ ਲੱਗੀ ਹੋਈ ਹੈ ਇਹਨੂੰ, ਜਿਸਤੀ ਜਾਲੀ ਬੋਲਦੇ ਨੇ ਜੀ ਇਹਨੂੰ, ਸਟੀਲ ਜਾਲੀ। ਨੀਚੇ ਲੰਚ ਪਿੰਨ ਪੈ ਜੂਗੀ ਜੀ ਇਹਦੇ ਵਿੱਚ। ਸਾਰੀ ਲੇਜ਼ਰ ਕਟਿੰਗ ਹੁੰਦੀ ਹੈ ਜੀ ਆਪਣੀ ਟਰਾਲੀ ਤਿਆਰ ਹੋਈ ਵੀ। ਚੈੱਕ ਕਰੋ ਜੀ, ਸੁਪਰ ਮਾਡਲ, ਡੀਲਕਸ ਮਾਡਲ। ਕਈ ਬਾਈ ਜੀ ਬੈਲੈਂਸ ਪੁੱਛਦੇ ਆ ਬਾਈ ਜੀ। ਸਾਰਾ ਟਰਾਲਾ ਵੀਰ ਜੀ ਲੇਜ਼ਰ ਕਟਿੰਗ ਕੰਪਿਊਟਰ ਨਾਲ ਤਿਆਰ ਹੋਇਆ ਜੀ। ਬੈਲੈਂਸ ਦੀ ਆਪਣੀ ਫੁੱਲ ਗਾਰੰਟੀ ਹੁੰਦੀ ਹੈ ਜੀ ਟਰਾਲੇ ਦੀ। ਜਿਵੇਂ ਤੁਸੀਂ ਆਪਣੀ ਵੀਡੀਓ ਚੈੱਕ ਕਰਦੇ ਹੋ ਜੀ, ਰੋਜ਼ ਆਪਾਂ ਇੱਕ ਤੋਂ ਇੱਕ ਵੀਡੀਓ ਲੈ ਕੇ ਆਉਂਦੇ ਆ ਤੁਹਾਡੇ ਲਈ। ਆਪਣੀ 40 ਤੋਂ 50 ਟਰਾਲਿਆਂ ਦੀ ਸੇਲ ਹੈ ਵੀਰ ਜੀ ਇੱਕ ਮਹੀਨੇ ਦੇ ਵਿੱਚ ਟਰਾਲੇ ਦੀ। ਇਸ ਕਰਕੇ ਆਪਣਾ ਰੇਟ ਵੀ ਬਿਲਕੁਲ ਜਾਇਜ਼ ਹੈ ਬਾਈ ਜੀ, ਕਿਉਂਕਿ 12 13 ਜਣੇ ਨੇ ਜੀ ਇੱਕ ਲੇਬਰ ਵਿੱਚ। ਇੱਕ ਦਿਨ ਵਿੱਚ ਅਸੀਂ ਇੱਕ ਟਰਾਲਾ ਕੱਢਦੇ ਆ ਜੀ, ਬੜਾ ਛੋਟਾ ਜ਼ਿਆਦਾ ਨਿਕਲ ਜਾਂਦਾ ਹੈ ਜੀ। ਆਹ ਸਾਈਡ ਤੇ ਡਬਲ ਪੌੜੀ ਦਿੱਤੀ ਹੋਈ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਇੱਥੇ ਪੰਜਾਬ ਦਾ ਲੋਗੋ ਲੱਗਿਆ ਹੋਇਆ। ਬੈਕ ਸਾਈਡ ਤੇ ਟਰੱਕ ਲੱਗੇ ਹੋਏ ਨੇ, ਈਗਲ ਲੱਗੇ ਹੋਏ ਨੇ। ਕਿਸਾਨ ਏਕਤਾ ਜਿੰਦਾਬਾਦ, ਮਿਹਨਤੀ ਬੰਦੇ ਪਿੰਡਾਂ ਵਾਲੇ। Farmers matter, we farm you eat. ਬੇਲਚੇ ਲੱਗੇ ਹੋਏ ਨੇ ਸਾਈਡ ਤੇ, ਅਗਰ ਤੁਸੀਂ ਖੋਲਣੇ ਨੇ ਨਟ ਦਿੱਤੇ ਹੋਏ ਨੇ, ਬੇਲਚੇ ਵੀ ਖੋਲ ਸਕਦੇ ਹੋ, ਡੀ ਪਲੇਟ ਵੀ ਖੋਲ ਸਕਦੇ ਹੋ ਟਾਇਰਾਂ ਵਾਲੀ। ਇਹਦਾ ਪ੍ਰਾਈਸ ਹੈ ਵੀਰ ਜੀ 2,55,000 ਰੁਪਏ। 27 ਪਲੱਸ weight ਹੈ ਇਹਦੇ ਵਿੱਚ, 14 ਬਾਈ 7 ਇਹਦਾ ਸਾਈਜ਼ ਹੈ ਜੀ। ਇਹਦਾ 3 ਫੁੱਟ ਦਾ ਬਿੱਡ ਹੈ ਵੀਰ ਜੀ, 2.5 ਫੁੱਟ ਬਿੱਡ ਵਿੱਚ ਆਪਣਾ ਰੇਟ ਹੈ ਜੀ 2.5 ਲੱਖ ਰੁਪਏ। 3 ਫੁੱਟ ਬਿੱਡ ਵਿੱਚ 2,55,000 ਰੁਪਏ। ਫਰੰਟ ਤੇ ਮੁੱਛ ਲੱਗੀ ਹੋਈ ਹੈ ਜੀ। ਮੁੱਛ ਤੇ ਬੈਕ ਸਾਈਡ ਰੈੱਡ ਪੇਂਟ ਕੀਤਾ ਹੋਇਆ, ਮੁੱਛ ਤੇ ਅਟਰੈਕਸ਼ਨ ਪਵੇ ਇਸ ਕਰਕੇ ਜੀ। ਬਾਕੀ ਉੱਪਰ ਇਹਨੂੰ ਤਰਪਾਲ ਪਾਈਪ ਲੱਗੇ ਹੋਇਆ ਜੀ। ਅਗਰ ਤੁਸੀਂ ਤਰਪਾਲ ਪਾਈਪ ਖੋਲਣਾ ਹੈ, ਸਾਈਡ ਤੇ ਨਟ ਦਿੱਤੇ ਹੋਏ ਨੇ, ਤਰਪਾਲ ਪਾਈਪ ਵੀ ਖੋਲ ਸਕਦੇ ਹੋ, ਵਿੱਚ ਵਾਲਾ ਵੀ ਖੋਲ ਸਕਦੇ ਹੋ, ਐਂਗਲਾ ਵੀ ਖੋਲ ਸਕਦੇ ਹੋ ਜੀ।
ਬੰਗਾ ਵੀ ਲੱਗੇ ਹੋਏ ਜੀ ਇਹਨੂੰ ਵਿੱਚ ਤੇ 3 ਫੁੱਟੇ ਫਿੱਟ ਕਰਕੇ। ਸਾਈਡ ਤੇ ਡਬਲ ਲਾਈਟਾਂ ਲੱਗ ਜਾਣਗੀਆਂ ਇਹਨੂੰ। ਬਾਕੀ Double Jack ਹੈ ਜੀ ਇਹ। ਆਹ ਸਾਈਡ ਤੇ ਸਲੈਂਸਰ ਲੱਗੇ ਹੋਏ ਨੇ ਜੀ, ਚੈੱਕ ਕਰੋ। Double Jack, Jack ਵਾਲੀ ਪਟੀਸ਼ਨ ਚੈੱਕ ਕਰ ਸਕਦੇ ਹੋ ਜੀ ਤੁਸੀਂ, ਉੱਪਰ ਕਰਕੇ ਲਾਈ ਹੋਈ ਹੈ ਆਪਾਂ ਨੇ, ਕਿਉਂਕਿ ਥੱਲੇ ਕਈ ਵਾਰ ਡੋਲ ਦੇ ਵਿੱਚ ਫਸ ਜਾਂਦੀ ਹੈ ਜੀ ਪਟੀਸ਼ਨ, ਇਸ ਕਰਕੇ ਆਪਾਂ ਨੇ ਹੈਵੀ ਪਟੀਸ਼ਨ ਲਾਈ ਹੋਈ ਹੈ ਜੀ ਉੱਪਰ ਕਰਕੇ। ਇਹਦਾ ਸਾਈਜ਼ ਜੀ 16 ਬਾਈ 7। ਇਹਦੀ ਵੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੋਨੋਂ ਟਰਾਲੇ ਆਰਡਰ ਤੇ ਤਿਆਰ ਹੋਏ ਨੇ ਵੀਰ ਜੀ। ਇਹਦੇ ਪਿੱਛੇ ਵੀ ਨਾਮ ਲਿਖਿਆ ਹੋਇਆ ਜੀ ਵਿਰਕ ਫਾਰਮ, ਚੈੱਕ ਕਰੋ। ਨੋਵੋ ਕਲਰ ਹੈ ਜੀ, ਅਰਜਨ ਨੋਵੋ, ਸਰਦਾਰ ਬਲਵੰਤ ਸਿੰਘ ਸਾਈਡ ਤੇ। ਇਹਦਾ ਸਾਈਜ਼ ਜੀ 16 ਬਾਈ 7, ਮੱਛੀ ਹੁੱਕ ਦੇ ਵਿੱਚ। ਇਹਨੂੰ ਅੱਗੇ ਹੈਵੀ ਕੁੰਡਾ ਪੈ ਰਿਹਾ ਜੀ, ਸਾਈਜ਼ ਦੇ ਹਿਸਾਬ ਨਾਲ ਆਪਣੇ ਆਪ ਅਸੀਂ ਕਸਟਮਾਈਜ਼ ਕਰਦੇ ਹਾਂ ਜੀ। 4 ਇੰਚੀ ਕੁੰਡਾ ਪੈ ਰਿਹਾ ਅੱਗੇ। ਬਾਕੀ ਆ ਤੁਸੀਂ ਚੈੱਕ ਕਰ ਸਕਦੇ ਹੋ, 4 ਇੰਚੀ ਚੈਨਲ ਨਾਲ ਆਪਾਂ ਨੇ ਵਧੀਆ ਤਰੀਕੇ ਨਾਲ ਕਵਰ ਕੀਤਾ ਹੋਇਆ ਜੀ ਪੈਂਪ। ਅੱਗੇ ਆ ਲੋਕ ਲੱਗੇ ਹੋਏ ਆ ਜੀ, ਨਵੇਂ ਕਰਕੇ ਪੇਂਟ ਕਰਕੇ ਜਾਮ ਹੋ ਰਿਹਾ ਜੀ। ਆ ਚੈੱਕ ਕਰੋ ਜੀ, ਆ ਲੋਕ ਲੱਗੇ ਹੋਏ ਜੀ ਅੱਗੇ। ਇਨ ਡਬਲ ਲੋਕ, ਫੈਂਸੀ ਰੀਲਾਂ ਰੱਸਾ ਕੱਸਣ ਵਾਲੀਆਂ, ਫਰੰਟ ਤੇ ਲੇਜ਼ਰ ਕਟਿੰਗ ਬਿੱਡੀ। ਇਹਦਾ ਬਲੈਕ ਬਿੱਡ ਹੈ ਜੀ, ਅਰਜਨ ਨੋਵੋ ਨੀਚੇ ਪੇਂਟ ਹੈ ਤੇ ਵਾਈਟ ਜਾਲੀ ਦੇ ਨਾਲ। ਸਾਈਡ ਤੇ ਮੰਜਾ, ਟੂਲ ਬਾਕਸ ਦੇ ਉੱਪਰ ਆਪਾਂ ਨੇ ਬੰਦੂਕ AK47 ਲੱਗੀ ਹੋਈ ਹੈ ਜੀ, ਚੈੱਕ ਕਰੋ। ਇੱਦਾਂ ਛੋਟੀ ਛੋਟੀ ਚੀਜ਼ਾਂ ਦਾ ਤੁਹਾਨੂੰ ਚੇਂਜ ਮਿਲਣਾ ਹੈ ਜੀ ਆਪਣੇ ਟਰਾਲੇ ਦੇ ਵਿੱਚ। ਸਾਈਡ ਦੇ ਵਿੱਚ ਗੋਲ ਪੌੜੀ, ਸਾਰਾ ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ ਜੀ। ਆ ਮੰਜਾ ਲੱਗਿਆ ਹੋਇਆ ਸਾਈਡ ਤੇ। Double Jack ਹੈ ਜੀ ਇਹਨੂੰ। ਬਾਈ ਨੇ ਕਹਿ ਕੇ 25-25 ਟਨ ਦੇ ਜੈਕ ਲਗਵਾਏ ਨੇ, ਵੈਸੇ ਆਪਾਂ 20-20 ਟਨ ਦੇ ਲਗਾਉਂਦੇ ਆ ਜੀ 14 16 7 ਦੇ ਵਿੱਚ। ਇਹਨੇ ਬਾਈ ਨੇ ਕਹਿ ਕੇ 25-25 ਟਨ ਦੇ ਲਗਵਾਏ ਨੇ ਜੀ। ਹਾਈ ਪਾਵਰ 5 ਸਾਲ ਦੀ ਗਰੰਟੀ ਦੇ ਵਿੱਚ, 4 ਇੰਚੀ ਚੈਨਲ ਦੇ ਵਿੱਚ। ਸਾਰੇ ਲੋਹੇ ਦੇ ਤੁਹਾਨੂੰ ਆਪਣੇ ISI mark ਮਿਲਣਾ ਹੈ ਜੀ, ਚੈੱਕ ਕਰੋ ਜੀ। ਐਂਗਲਾਂ ਤੇ, ਪੈਂਪਾਂ ਤੇ, ਬੱਤੀਆਂ ਦੇ। ਫੋਲੋ ਕਰੋ ਵੀਰ ਜੀ ਇੰਸਟਾਗ੍ਰਾਮ ਤੇ ਤੇ YouTube ਤੇ ਆਪਣੇ ਸਬਸਕ੍ਰਾਈਬ ਕਰੋ ਚੈਨਲ ਜੀ MACHHAL TROLLEY AMBALA, ਤਾਂ ਕਿ ਤੁਸੀਂ ਨਵੀਂ ਤੋਂ ਨਵੀਂ ਵੀਡੀਓ ਦੇਖ ਸਕੋ। ਇਹਦੀ ਵੀ ਪੇਂਟ ਦੀ ਫਿਨਿਸ਼ਿੰਗ ਤੁਹਾਨੂੰ ਚੈੱਕ ਕਰਾਉਂਦੇ ਹਾਂ। ਆਪਣੇ ਟਰਾਲਿਆਂ ਵਿੱਚ ਸਾਰਿਆਂ ਵਿੱਚ ਸੇਮ ਫਿਨਿਸ਼ਿੰਗ ਹੁੰਦੀ ਹੈ ਵੀਰ ਜੀ ਟਰਾਲਿਆਂ ਵਿੱਚ। ਆ ਚੈੱਕ ਕਰੋ, 12 ਫੁੱਟਾ, 14 ਫੁੱਟਾ, 11 ਫੁੱਟਾ, ਸਾਰਿਆਂ ਵਿੱਚ ਤੁਹਾਨੂੰ ਸੇਮ ਫਿਨਿਸ਼ਿੰਗ ਮਿਲਣੀ ਹੈ ਜੀ। 18 ਫੁੱਟ। ਇਹਦਾ ਪ੍ਰਾਈਸ ਹੈ ਵੀਰ ਜੀ 2,95,000 ਰੁਪਏ, 31 ਕੁਇੰਟਲ weight ਦੇ ਵਿੱਚ, 25 ਟਨ ਦੇ ਜੈਕ ਵਿੱਚ।
MTA Machhal trolley Ambala. Side ਤੇ ਡਬਲ ਪੌੜੀ ਲੱਗੀ ਹੋਈ ਹੈ। ਅੱਗੇ ਫਰੰਟ ਤੇ ਪੰਜਾਬ ਦਾ ਲੋਗੋ, ਟਰੈਕਟਰ ਦਾ ਟੋਚਨ ਪੈ ਰਿਹਾ ਜੀ। ਪਿੱਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਸਾਈਡ ਤੋਂ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ ਟਰਾਲੇ ਦੀ। ਇਹਨੂੰ ਵੀ ਸਟੀਲ ਵੀਲ ਕਵਰ ਪਏ ਹੋਏ ਨੇ। 127 mm ਗੋਲ ਰੇਲਵੇ ਦਾ ਐਕਸਲ, 10 ਨਟੀ ਹੱਬ ਦੇ ਵਿੱਚ। ਕਿਸਾਨ ਕੰਪਨੀ ਦਾ ਓਰੀਜਨਲ ਵਾਟਰਪ੍ਰੂਫ ਐਕਸਲ ਹੁੰਦਾ ਹੈ ਜੀ। ਅੰਦਰ ਵਾਲੀ ਚਾਸੀ ਇਹਨੂੰ 6 ਇੰਚ ਲੱਗੀ ਹੋਈ ਹੈ ਜੀ। ਸਾਈਜ਼ ਦੇ ਹਿਸਾਬ ਨਾਲ 16 ਫੁੱਟ ਸਾਈਜ਼ ਹੈ, ਕਿਉਂਕਿ ਇਹਦਾ ਪਿੱਛੇ ਗਰਦਖੋਰੇ ਲੱਗੇ ਹੋਏ ਨੇ, ਮੈਟ, ਸਾਈਡ ਤੇ ਬੇਲਚੇ, ਸਲੈਂਸਰ ਲੱਗੇ ਹੋਏ ਨੇ। ਨੀਚੇ ਵੀ ਆਪਣੀ ਚਾਸੀ ਤੇ ਬੱਤਿਆਂ ਦੀ ਸਪੋਰਟ ਹੁੰਦੀ ਹੈ ਜੀ, 4 ਇੰਚੀ ਬੱਤੇ ਦੀ, ਜਿੱਥੇ ਚੈੱਕ ਹੁੰਦਾ ਹੈ। ਇਹਦਾ ਵੀ ਫਰਸ਼ ਚੈੱਕ ਕਰਾਉਂਦੇ ਆ ਤੁਹਾਨੂੰ। ਜਹਾਜ਼ ਦਾ ਫਰਸ਼ ਪੈ ਰਿਹਾ ਜੀ ਇਹਨੂੰ 5 mm ਦਾ, 10 ਗੇਜ ਦੀ ਸਾਈਡ, 3 ਫੁੱਟ ਦਾ ਬਿੱਡ ਹੈ ਜੀ, ਜਿਸ ਦੀ ਜਾਲੀ ਦੇ ਨਾਲ ਤਰਪਾਲ ਪਾਈਪ ਲੱਗਿਆ ਹੋਇਆ ਉੱਪਰ। ਪਿੱਛੇ ਬਾਈ ਦਾ ਨਾਮ ਲਿਖਿਆ ਹੋਇਆ ਜੀ, ਵਿਰਕ ਫਾਰਮ ਕੋਤ। ਬਲੋ ਹੋਰਨ ਈਗਲ ਲੱਗੇ ਹੋਏ ਨੇ, ਰੱਬ ਹੀ ਕਰਾਵੇ। ਪਿੱਛੇ ਹੈਵੀ ਹੁੱਕ ਦਿੱਤੀ ਹੋਈ ਹੈ ਜੀ ਆਪਣੇ ਟਰਾਲੇ ਨੂੰ, ਚੈੱਕ ਕਰ ਸਕਦੇ ਹੋ, ਬਹੁਤ ਹੈਵੀ ਹੁੰਦੀ ਹੈ ਜੀ ਹੁੱਕ। ਪਿੱਛੇ ਚਾਸੀ ਨਾਲ ਸਪੋਰਟ ਬਣਾ ਕੇ ਆ ਕੱਟ ਵਾਲੀ ਪੱਤੀ ਦਿੱਤੀ ਹੋਈ ਹੈ ਜੀ। ਇੱਥੇ ਕੱਟ ਆਪਣੇ ਹਿਸਾਬ ਨਾਲ ਤੁਸੀਂ ਲਗਾ ਸਕਦੇ ਹੋ, ਜਿੰਨਾ ਕੁ ਤੁਹਾਨੂੰ ਡਾਲਾ ਉੱਪਰ ਚੱਕਣਾ ਹੈ। ਸਰਦਾਰ ਬਲਵੰਤ ਸਿੰਘ, ਇੱਦਾਂ ਤੁਸੀਂ ਆਪਣਾ ਨਾਮ ਲਿਖਵਾ ਸਕਦੇ ਹੋ ਜੀ ਸਾਈਡ ਤੇ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। 16 ਫੁੱਟ, 12 ਫੁੱਟ, 14 ਫੁੱਟ, ਮੈਸੇਜ ਕਰਕੇ WhatsApp ਤੇ ਵੀਡੀਓ ਵੀ ਮੰਗਾ ਸਕਦੇ ਹੋ ਜੀ ਕਲਰਾਂ ਦੀ। White colour, blue colour, red colour, black, ਸਾਰੀ ਤਰ੍ਹਾਂ ਦੀ। ਅੰਬਾਲੇ ਤੋਂ ਕੈਥਲ ਰੋਡ ਤੇ 15 ਕਿਲੋਮੀਟਰ ਆਪਣੀ ਲੋਕੇਸ਼ਨ ਹੈ। ਲੋਕੇਸ਼ਨ ਵੀ ਮੰਗਾ ਸਕਦੇ ਹੋ ਫੋਨ ਕਰਕੇ। ਬਾਕੀ ਆਨਲਾਈਨ ਬੁੱਕ ਕਰਾਉਣਾ, ਆਨਲਾਈਨ ਵੀ ਕਰਾ ਸਕਦੇ ਹੋ ਜੀ। ਆਪਣਾ ਚੈਨਲ ਖੋਲ੍ਹ ਕੇ ਦੇਖ ਸਕਦੇ ਹੋ ਤੁਸੀਂ, ਆਪਾਂ ਹਰ ਰੋਜ਼ ਵੀਡੀਓ ਪਾਉਂਦੇ ਹਾਂ ਜੀ। ਸਾਰਾ ਆਰਡਰ ਤੇ ਮਾਲ ਖੜਿਆ ਜੀ ਇਹ। ਇਹਦਾ 31 ਕੁਇੰਟਲ weight ਹੈ, ਪ੍ਰਾਈਸ ਹੈ 2,95,000 ਰੁਪਏ। ਮੱਛੀ ਆਪਣੇ ਟਰਾਲਿਆਂ ਦੀ ਫੁੱਲ ਲੰਬੀ ਹੁੰਦੀ ਹੈ ਜੀ, ਅੱਗੇ ਟਾਇਰਾਂ ਵਿੱਚ ਨਹੀਂ ਫਸੂਗੀ ਜੀ ਬਿਲਕੁਲ ਵੀ। ਜਿੱਥੇ ਆਪਣੀ ਮੱਛੀ ਗਾਟਾ ਖਤਮ ਹੁੰਦਾ ਹੈ ਜੀ, ਉੱਥੇ ਆਪਾਂ ਲੇਜ਼ਰ ਕਟਿੰਗ ਯੂਜ਼ ਕਰਦੇ ਨੇ ਜੀ ਬੈਕ ਸਾਈਡ ਤੇ ਵੀ, ਤਾਂ ਕਿ ਦੇਖਣ ਵਿੱਚ ਭੈੜਾ ਨਾ ਲੱਗੇ, ਸੋਹਣਾ ਲੱਗੇ, ਕਿਉਂਕਿ ਗੈਸ ਕਟਰ ਨਾਲ ਕਟਿੰਗ ਹੁੰਦੀ ਹੈ ਨਾ ਚਾਸੀ ਜੀ।
ਵਿੱਚ ਵਿੱਚ ਬੰਗੇ ਪਏ ਹੋਏ ਨੇ ਜੀ ਇਹਨੂੰ, ਤਰਪਾਲ ਪਾਈਪ ਲੱਗੇ ਹੋਇਆ ਉੱਪਰ, ਫਰੰਟ ਤੇ ਲੋਹੇ ਲੱਗੇ ਹੋਏ ਨੇ ਇਹਦੇ। ਇਹਦੇ ਟਰੈਕਟਰ ਲੱਗੇ ਹੋਏ ਨੇ ਜੀ 4x4, ਇਹਨਾਂ ਤੇ ਲਾਈਟ ਪਊਗੀ, ਰਿਫਲੈਕਟ ਹੋਣਗੇ ਜੀ ਰਾਤ ਨੂੰ। ਬਾਕੀ ਨੰਬਰ ਆਪਣਾ ਸਕਰੀਨ ਤੇ ਹੈ ਜੀ, ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਕਿਉਂਕਿ ਕਈ ਵਾਰ ਅੱਗੇ ਫਰੰਟ ਤੇ ਕੋਈ ਹੋਰ ਵੀਡੀਓ ਆ ਜਾਂਦੀ ਹੈ, ਕਲਿੱਕ ਹੋ ਜਾਂਦਾ ਹੈ, ਗਲਤ ਜਗ੍ਹਾ ਬੁਕਿੰਗ ਹੋ ਜਾਂਦੀ ਹੈ ਜੀ। ਇਸ ਕਰਕੇ ਕਹਿੰਦੇ ਨੇ ਨੰਬਰ ਤੁਸੀਂ ਆਪਣਾ ਨੋਟ ਕਰ ਸਕਦੇ ਹੋ ਜੀ। ਬਾਕੀ ਨਵੇਂ ਤੋਂ ਨਵੇਂ ਟਰਾਲਿਆਂ ਦੀ ਵੀਡੀਓ ਦੇਖਣ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਲਈ ਪਹੁੰਚ ਸਕੇ। ਤੁਹਾਡੇ ਲਈ ਇੱਕ ਤੋਂ ਇੱਕ ਟਰਾਲੇ ਲੈ ਕੇ ਆਵਾਂਗੇ ਜੀ, ਅੱਗੇ ਆਫਰ ਲੈ ਕੇ ਆਵਾਂਗੇ ਜੀ। ਆਹ ਕਲੱਚ ਲੋਕ ਹੁੰਦੇ ਜੀ ਡਾਲੇ ਵਾਲਾ ਸਾਈਡ ਦੇ ਵਿੱਚ, ਡਾਲਾ ਇਹਦੇ ਵਿੱਚ ਲੋਕ ਹੋ ਜਾਂਦਾ ਜੀ। ਚੈੱਕ ਕਰਾਉਂਦੇ ਆ ਤੁਹਾਨੂੰ, ਜਿਵੇਂ ਕੋਈ ਲੰਬੀ ਚੀਜ਼ ਲੋਡ ਕਰਨੀ ਹੈ। ਆਹ ਲੋਕ ਹੋ ਗਿਆ ਜੀ, ਪੇਂਟ ਕਰਕੇ ਜਾਮ ਹੋ ਰਿਹਾ ਸੀ। ਆ ਜਦੋਂ ਤੱਕ ਆਪਣਾ ਇਹਦਾ ਕਲੱਚ ਨਹੀਂ ਦਬਾਵਾਂਗੇ ਜੀ ਨੀਚੇ, ਆਹ ਕਲੱਚ ਦਿੱਤਾ ਹੋਇਆ ਜੀ, ਜਦੋਂ ਤੱਕ ਆਹ ਡਾਲਾ ਖੁੱਲਣਾ ਨਹੀਂ ਜੀ। ਇਹਨੂੰ ਨੀਚੇ ਦੱਬ ਕੇ ਫਿਰ ਖੁੱਲੂਗਾ ਜੀ ਆਹ ਡਾਲਾ। ਜਿੱਦਾਂ ਕੋਈ ਲੰਬੀ ਚੀਜ਼ ਲੋਡ ਕਰਨੀ ਆ ਜਾਂ ਕਿਤੇ ਭੀੜੀ ਜਗ੍ਹਾ ਵਿੱਚ, ਗਲੀ ਵਿੱਚ, ਆਹ ਤੁਸੀਂ ਲਗਾ ਸਕਦੇ ਹੋ ਜੀ ਆਪਣਾ ਲੋਕ। ਇਹ ਫਾਇਦਾ ਹੁੰਦਾ ਜੀ ਇਹਦਾ ਕਲੱਚ ਲੋਕ ਦਾ ਸਾਈਡ ਦੇ ਵਿੱਚ। ਬਾਕੀ ਬਿੱਡ ਤੇ ਬੰਗਾ ਲੱਗਿਆ ਹੋਇਆ, ਉਹਦਾ ਫਾਇਦਾ ਹੁੰਦਾ ਹੈ ਜੀ, ਬਿੱਡ ਚੌੜਾ ਨਾ ਹੋਏ, ਬੜੇ ਬਿੱਡ ਲਈ ਹੁੰਦਾ ਹੈ ਜੀ ਉਹ 3 ਫੁੱਟੇ ਲਈ। ਬਾਕੀ ਤੁਸੀਂ ਆਪਣੇ ਤਰੀਕੇ ਨਾਲ ਸਟਿੱਕਰ ਵੀ ਆਪਣੇ ਤਰੀਕੇ ਨਾਲ ਲਗਵਾ ਸਕਦੇ ਹੋ ਜੀ, ਕੋਈ ਘੱਟ ਸਟਿੱਕਰ ਮੰਗਦਾ। ਧੰਨਵਾਦ ਵੀਰ ਜੀ, ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Machhal trolley Ambala.